ਆਮ ਜਨਤਾ ਤੇ ਪਈ ਮਹਿੰਗਾਈ ਦੀ ਮਾਰ, ਮਹਿੰਗੇ ਹੋਏ LPG gas. ਦੱਸ ਦਈਏ ਕਿ ਇੱਕ ਵਾਰ ਫੇਰ ਆਮ ਜਨਤਾ ਤੇ ਮਹਿੰਗਾਈ ਦੀ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, ਕੇਂਦਰ ਸਰਕਾਰ ਨੇ LPG gas ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਦੱਸ ਦਈਏ ਕਿ ਜਿੱਥੇ ਪਹਿਲਾਂ ਹੀ ਸਿਲੰਡਰਾਂ ਦੀਆਂ ਕੀਮਤਾਂ ਬਹੁਤ ਮਹਿੰਗੀਆਂ ਸੀ, ਉੱਥੇ ਹੁਣ ਇਸ ਦੇ ਰੇਟ ਹੋਰ ਵਧਾ ਦਿੱਤੇ ਗਏ ਨੇ। ਤਾਂ LPG gas ਸਿਲੰਡਰਾਂ ਦੇ ਰੇਟ ਜਿਹੜੇ ਨੇ ਉਹ ਵੱਧ ਚੁੱਕੇ ਨੇ ਔਰ 803 ਰੁਪਏ ਜੋ ਕਿ LPG gas cylinder ਦਾ ਪਹਿਲਾ ਰੇਟ ਸੀ, ਹੁਣ ਇਹ ਰੇਟ 50 ਰੁਪਏ ਵਧਾ ਕੇ 853 ਰੁਪਏ ਹੋ ਗਿਆ ਹੈ। ਦੱਸ ਦਈਏ ਕਿ ਹੁਣ ਜੇਕਰ ਤੁਸੀਂ LPG gas cylinder ਲੈਣਾ ਹੈ, ਘਰੇਲੂ ਗੈਸ ਸਿਲੰਡਰ, ਤਾਂ ਇਸ ਦੀਆਂ ਕੀਮਤਾਂ ਜਿਹੜੀਆਂ ਨੇ 50 ਰੁਪਏ ਵੱਧ ਦੇਣੀਆਂ ਪੈਣਗੀਆਂ। 803 ਰੁਪਏ ਤੋਂ 50 ਰੁਪਏ ਵਧਾ ਕੇ 853 ਰੁਪਏ LPG gas ਦਾ ਰੇਟ ਜਿਹੜਾ ਹੈ ਵਧਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਉਜਵਲਾ ਲਾਭਾਰਥੀਆਂ ਦੀ, ਤਾਂ ਉਹਨਾਂ ਨੂੰ ਵੀ ਹੁਣ 50 ਰੁਪਏ ਮਹਿੰਗਾ ਜਿਹੜਾ ਹੈ ਸਿਲੰਡਰ ਮਿਲੇਗਾ। 500 ਰੁਪਏ ਜੋ ਕਿ ਉਜਵਲਾ ਯੋਜਨਾ ਦੇ ਤਹਿਤ ਸਿਲੰਡਰ ਦਾ ਰੇਟ ਮਿਲਦਾ ਸੀ, ਹੁਣ 550, ਯਾਨੀ ਕਿ 550 ਰੁਪਏ ਇਸ ਦਾ ਰੇਟ ਵਧਾ ਦਿੱਤਾ ਗਿਆ ਹੈ। ਤਾਂ ਇੱਕ ਵੱਡਾ ਜਿਹੜਾ ਆਮ ਜਨਤਾ ਤੇ ਮਹਿੰਗਾਈ ਦੀ ਮਾਰ ਪੈਂਦੀ ਹੋਈ ਨਜ਼ਰ ਆਈ ਹੈ। ਕੇਂਦਰ ਸਰਕਾਰ ਦੇ ਵੱਲੋਂ ਅੱਜ ਇਹ ਰੇਟ ਵਧਾ ਦਿੱਤੇ ਗਏ ਨੇ ਤੇ ਯਾਨੀ ਕਿ ਕੱਲ 8 ਅਪ੍ਰੈਲ ਨੂੰ ਇਹ ਰੇਟ ਲਾਗੂ ਹੋ ਜਾਣਗੇ। ਕੱਲ ਹੁਣ ਜੇਕਰ ਤੁਸੀਂ LPG gas cylinder ਲੈ ਰਹੇ ਹੋ ਜਾਂ ਫਿਰ ਉਜਵਲਾ ਯੋਜਨਾ ਦੇ ਤਹਿਤ ਸਿਲੰਡਰ ਲੈ ਰਹੇ ਹੋ, ਤਾਂ 50 ਰੁਪਏ ਇਸ ਦਾ ਰੇਟ ਜਿਹੜਾ ਹੈ ਮਹਿੰਗਾ ਹੋ ਗਿਆ ਹੈ। ਔਰ ਦੱਸ ਦਈਏ ਕਿ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਇਹ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਹੈ ਕਿ ਫਿਲਹਾਲ ਇਹ ਰੇਟ ਸਥਾਈ ਨਹੀਂ ਹੈ, ਹਰ 2-3 ਹਫ਼ਤਿਆਂ ਦੇ ਬਾਅਦ ਰਿਵਿਊ ਜਿਹੜਾ ਹੈ ਉਹ ਲਿਆ ਜਾਏਗਾ, ਲੇਕਿਨ ਫਿਲਹਾਲ ਜਿਹੜੇ ਨੇ ਰੇਟ ਵਧਾਏ ਗਏ ਨੇ। ਔਰ ਦੱਸ ਦਈਏ ਕਿ 50 ਰੁਪਏ ਕੁਝ ਥੋੜੇ ਨਹੀਂ, 2-3 ਰੁਪਏ ਨਹੀਂ, ਇੱਕਦਮ ਜਿਹੜਾ ਹੈ 50 ਰੁਪਏ ਗੈਸ ਸਿਲੰਡਰਾਂ ਦਾ ਰੇਟ ਵਧਾ ਦਿੱਤਾ ਗਿਆ ਹੈ, ਜਿਸ ਦਾ ਅਸਰ ਆਮ ਜਨਤਾ ਤੇ ਜ਼ਰੂਰ ਦੇਖਣ ਨੂੰ ਮਿਲੇਗਾ। ਜਿੱਥੇ ਪਹਿਲਾਂ ਹੀ ਆਮ ਜਨਤਾ ਮਹਿੰਗਾਈ ਦੀ ਮਾਰ ਦੇ ਹੇਠਾਂ ਆ ਚੁੱਕੀ ਹੈ, ਬਹੁਤ ਚੀਜ਼ਾਂ ਮਹਿੰਗੀਆਂ ਹੋ ਚੁੱਕੀਆਂ ਨੇ, ਉੱਥੇ ਇੱਕ ਵਾਰ ਫੇਰ ਜਿਹੜੀ ਹੈ ਮਹਿੰਗਾਈ ਦੀ ਮਾਰ ਆਮ ਜਨਤਾ ਤੇ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਗੈਸ ਸਿਲੰਡਰਾਂ ਦੇ ਰੇਟ ਵਧਾ ਦਿੱਤੇ ਗਏ ਨੇ। LPG gas ਸਿਲੰਡਰਾਂ ਦੇ ਰੇਟ 50 ਰੁਪਏ ਦਾ ਵਾਧਾ ਕੀਤਾ ਗਿਆ ਹੈ। 803 ਰੁਪਏ ਪ੍ਰਤੀ ਸਿਲੰਡਰ ਜੋ ਰੇਟ ਸੀ, ਉਹ ਹੁਣ ਵਧਾ ਕੇ 853 ਰੁਪਏ ਹੋ ਗਿਆ ਹੈ। ਔਰ ਉਜਵਲਾ ਯੋਜਨਾ ਦੇ ਤਹਿਤ ਗੱਲ ਕੀਤੀ ਜਾਵੇ ਤਾਂ 500 ਰੁਪਏ ਜੋ ਸਿਲੰਡਰ ਦਾ ਰੇਟ ਸੀ, ਉਹ 550 ਰੁਪਏ ਦਾ ਹੁਣ ਮਿਲੇਗਾ। ਔਰ ਦੱਸ ਦਈਏ ਕਿ ਕਿਤੇ ਨਾ ਕਿਤੇ ਅਮਰੀਕੀ Tarrif ਦੇ ਚਲਦੇ ਵੀ ਇਹ ਮਹਿੰਗਾਈ ਦੀ ਮਾਰ ਜਿਹੜੀ ਹੈ ਇੱਥੇ ਭਾਰਤ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਕੇਂਦਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ, ਜਿਸ ਦੇ ਵਿੱਚ ਇਹ ਰੇਟ ਜਿਹੜੇ ਨੇ ਵਧਾ ਦਿੱਤੇ ਗਏ ਨੇ। ਔਰ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਇਹ ਫੈਸਲਾ ਸਥਾਈ ਨਹੀਂ ਹੋਵੇਗਾ, 2-3 ਹਫ਼ਤਿਆਂ ਬਾਅਦ ਇਸ ਦਾ ਰਿਵਿਊ ਜਿਹੜਾ ਹੈ ਉਹ ਲਿਆ ਜਾਏਗਾ, ਲੇਕਿਨ ਕੱਲ ਯਾਨੀ ਕਿ 8 ਅਪ੍ਰੈਲ ਤੋਂ ਇਹ ਨਵੀਆਂ ਕੀਮਤਾਂ 50 ਰੁਪਏ ਵਧਾ ਕੇ ਜੋ ਕੀਮਤਾਂ ਜਿਹੜੀਆਂ ਲਾਗੂ ਕੀਤੀਆਂ ਗਈਆਂ ਨੇ, ਉਹ ਕੱਲ ਜਿਹੜੀ 8 ਅਪ੍ਰੈਲ ਨੂੰ ਕੀਮਤਾਂ ਲਾਗੂ ਹੋ ਜਾਣਗੀਆਂ। ਤਾਂ ਇੱਕ ਵੱਡੀ ਖਬਰ ਆ ਰਹੀ ਹੈ ਆਮ ਜਨਤਾ ਦੇ ਲਈ। ਆਮ ਜਨਤਾ ਜਿੱਥੇ ਪਹਿਲਾਂ ਹੀ ਮਜ਼ਦੂਰਾਂ ਨੂੰ ਦੇਖਿਆ ਜਾਵੇ ਜਾਂ ਫਿਰ ਹੋਰ ਜਿਹੜੀ ਲੇਬਰ ਪਾਰਟੀ ਨੂੰ ਦੇਖਿਆ ਜਾਵੇ, ਤਾਂ ਪਹਿਲਾਂ ਹੀ ਮਹਿੰਗਾਈ ਦੀ ਮਾਰ ਥੱਲੇ ਆ ਕੇ ਉਹਨਾਂ ਦੇ ਬਹੁਤ ਸਾਰੀਆਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ ਸੀ, ਤਾਂ ਇੱਕ ਵੱਡੀ ਪਰੇਸ਼ਾਨੀ ਬਣ ਗਈ ਹੈ ਇੱਕ ਹੋਰ ਜਿਹੜੀ ਹੈ ਮਹਿੰਗਾਈ ਦੀ ਮਾਰ ਉਹਨਾਂ ਉੱਤੇ ਪੈਂਦੀ ਨਜ਼ਰ ਆ ਰਹੀ ਹੈ। ਗੈਸ ਸਿਲੰਡਰਾਂ ਦੇ ਜਿਹੜੇ ਰੇਟ ਉਹ ਵਧਾ ਦਿੱਤੇ ਗਏ ਨੇ ਔਰ 50 ਰੁਪਏ ਇਹਨਾਂ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ।